ਵਾਸਤੇ। ਸਾਡਾ ਜੀ ਨਹੀਂ ਕਰਦਾ ਵੀ ਅਸੀਂ ਅੱਖਾਂ ਦੇ ਦੇਖਦੇ ਹੋਇਆਂ ਨੂੰ ਮੱਖੀ ਨਿਗਲ ਲਈਏ, ਕਿਉਂਕਿ ਪੰਜਾਬ ਦੀ ਧਰਤੀ ਦੀ ਕੋਈ ਕੀਮਤ ਨਹੀਂ ਭਰਾਵੋ। ਐਸੇ ਸ਼ਮੀਰ, ਕੋਟ ਸ਼ਮੀਰ ਦੇ ਨਾਲ ਜਾਓ, ਜਿੱਥੇ ਸੜਕ ਭਾਰਤਮਾਲਾ ਨਿਕਲ ਗਈ, ਉਹਦੇ ਪਰਲੇ ਪਾਸੇ ਇੱਕ ਛੋਟਾ ਜਿਹਾ ਹੋਟਲ ਬਣਿਆ, ਉਹਦੀ ਰਜਿਸਟਰੀ ਦੇਖਿਓ, 1 ਕਰੋੜ 70 ਲੱਖ ਦੀ ਰਜਿਸਟਰੀ ਹੈ ਕਿੱਲੇ ਦੀ। ਜਿਹੜਾ ਤੁਸੀਂ ਇਹ ਕਹਿੰਦੇ ਹੋ ਵੀ ਸ਼ਮੀਰ ਵਾਲੇ ਤਾਂ 90-92 ਲੱਖ ਤੇ ਰੱਜ ਲਏ, ਉਹਨਾਂ ਨੂੰ ਪੁੱਛੋ, ਜਦੋਂ 1 ਕਰੋੜ 70 ਲੱਖ ਦੀ ਰਜਿਸਟਰੀ ਹੋ ਗਈ, ਇੱਕ ਛੋਟਾ ਜਿਹਾ ਹੋਟਲ ਬਣਿਆ ਕਿੱਲੇ ਕੁ ਦੇ ਥਾਂ ਦੇ ਵਿੱਚ, ਉੱਥੇ ਰੇਟ ਦੇਖੋ ਕੀ ਹੈ। ਜਿੱਥੇ ਮੇਨ ਸੜਕਾਂ ਆ ਗਈਆਂ, ਜਿੱਥੋਂ ਦੀ ਨਾਲ ਭਾਰਤਮਾਲਾ ਲੰਘਦੀ ਹੈ, ਉਹਦੀ ਕੀਮਤ ਨਹੀਂ ਜ਼ਮੀਨ ਦੀ ਕੋਈ। ਫਿਰ ਇੱਥੇ ਇੱਕ ਦਲੀਲ ਆਈ ਬਹੁਤ ਸਾਰੇ ਅਧਿਕਾਰੀਆਂ ਦੀ, ਉਹ ਕਹਿੰਦੇ ਵੀ ਫਿਰ ਉਹ ਧਰਤੀ ਤਾਂ ਜਿਹੜੀ ਦੂਰ ਹੈ ਸੜਕ ਦੇ ਉੱਤੋਂ। ਮੰਨਦੇ ਆ ਭਰਾਵੋ, ਅੱਜ ਦੂਰ ਹੈ, ਜਦੋਂ ਭਾਰਤਮਾਲਾ ਬਣ ਗਈ, ਉਦੋਂ ਫਿਰ ਉਹਦਾ ਜਿਹੜਾ ਰੋਡ ਟੈਕਸ ਹੈ, ਜਿਹੜਾ ਟੋਲ ਪਲਾਜ਼ਾ ਹੈ, ਉਹ ਸਾਡੇ ਤੇ ਘੱਟ ਲਾ ਦਿਆ ਕਰਨਗੇ ਵੀ ਆਹ ਤਾਂ ਅਸੀਂ ਸਸਤੀ ਜ਼ਮੀਨ ਲੈਤੀ ਹੈ, ਆਹ ਤਾਂ 21 ਲੱਖ ਨੂੰ ਲੈਤੀ ਹੈ ਹਰਿਆਣੇ ਵਾਲਿਆਂ ਦੀ, ਇੱਥੇ ਤਾਂ ਅਸੀਂ ਟੋਲ ਪਲਾਜ਼ਾ ਲਾਉਂਦੇ ਹੀ ਨਹੀਂ। ਆਹ ਅਸੀਂ 70 ਲੱਖ ਦੀ ਲੈਤੀ ਹੈ, ਇੱਥੇ ਅਸੀਂ 70 ਰੁਪਏ ਪਰਚੀ ਕੱਟਾਂਗੇ। ਆਹ ਕਰੋੜ ਦੀ ਲੈਤੀ ਹੈ, ਇੱਥੇ 100 ਰੁਪਏ ਦੀ ਪਰਚੀ ਕੱਟਾਂਗੇ। ਆਹ 1.5 ਕਰੋੜ ਦੀ ਲੈਤੀ ਹੈ, ਇੱਥੇ 150 ਦੀ ਪਰਚੀ ਕੱਟਾਂਗੇ। ਨਹੀਂ, ਜਾਮਨਗਰ ਤੋਂ ਲੈ ਕੇ ਅੰਮ੍ਰਿਤਸਰ ਤੱਕ ਇੱਕੋ ਹੀ ਰੇਟ ਲਿਸਟ ਹੈ। ਤੁਸੀਂ ਚੜ੍ਹ ਜਾਓ ਜਾ ਕੇ, ਜਦੋਂ ਡੱਬਵਾਲੀ ਤੋਂ ਚੜ੍ਹਦੇ ਆ, ਉਹ ਤਿਆਰ ਹੋ ਗਈ ਸੜਕ, ਚੜ੍ਹਨ ਨਹੀਂ ਦਿੰਦੇ ਉੱਥੇ ਟੋਲ ਪਲਾਜ਼ਾ ਵਾਲੇ। ਐ ਰਾਹ ਬਣੇ ਹੋਏ ਐ, ਉਹਦੇ ਉੱਤੋਂ ਦੀ ਚੜ੍ਹਦੇ ਆ, ਪਹਿਲਾਂ ਪਰਚੀ ਕੱਟੀ ਜਾਂਦੀ ਹੈ। ਉੱਥੇ ਤਾਂ ਇਦੂੰ ਵੀ ਕੀਮਤ ਥੱਲੇ ਹੈ, ਜਿੱਥੇ ਪਰਚੀਆਂ ਕਟਾ ਕੇ ਅਸੀਂ ਲੰਘ ਕੇ ਆਏ ਆ, ਕੁਛ ਦਿਨ ਹੀ ਹੋਏ ਆ। ਉੱਥੇ ਤਾਂ ਦਿੱਤਾ ਹੀ ਕੁਛ ਨਹੀਂ, 7-8 ਲੱਖ ਰੁਪਇਆ ਕਿੱਲੇ ਦਾ ਦਿੱਤਾ ਹੈ। ਤੇ ਰੋਡ ਤੇ ਚੜ੍ਹਦਿਆਂ ਸਾਰ ਕਿੱਥੇ ਜਾ ਕੇ ਉਤਰਨੇ, 230 ਰੁਪਇਆ ਦੀ ਪਰਚੀ ਹੈ। ਫਿਰ ਸਸਤੀ ਤੇ ਮਹਿੰਗੀ ਅਸੀਂ ਕਿਵੇਂ ਮੰਨ ਲਈਏ ਵੀ ਆਹ ਜਿਹੜੀ ਸ਼ਹਿਰ ਨਾਲਲੀ ਹੈ, ਇਹਦੀ ਕੀਮਤ ਥੋੜ੍ਹੀ ਹੈ, ਜਿਹੜੀ ਸੜਕ ਨਾਲਲੀ ਹੈ, ਇਹਦੀ ਕੀਮਤ ਵੱਧ ਹੈ, ਖੇਤਾਂ ਵਾਲੀ ਦੀ ਕੀਮਤ ਥੋੜ੍ਹੀ ਹੈ? ਇਹ ਗੱਲਾਂ ਨੂੰ ਕਿਵੇਂ ਅਸੀਂ ਜੱਜ ਕਰ ਲਈਏ, ਕਿਵੇਂ ਮੰਨ ਲਈਏ ਗੱਲਾਂ? ਇਹਨਾਂ ਨੂੰ ਵਿਚਾਰੋ। ਜੇ ਐਸਐਸਪੀ ਸਾਹਿਬ ਸੁਣਦੇ ਆ, ਡੀਸੀ ਸਾਹਿਬ ਸੁਣਦੇ ਆ, ਇੱਥੋਂ ਦੀ ਸਾਰੀ ਅਫਸਰਸ਼ਾਹੀ ਸੁਣਦੀ ਹੈ, ਸਰਕਾਰ ਸੁਣਦੀ ਹੈ, ਤੁਸੀਂ ਤਾਂ ਇੱਕ ਵਾਰੀ ਕੱਢ ਕੇ ਦਿਖਾਓ ਵੀ ਸਸਤੀ ਤੇ ਮਹਿੰਗੀ ਜ਼ਮੀਨ ਵਾਲੇ ਦਾ ਟੋਲ ਪਲਾਜ਼ਾ ਥੋੜ੍ਹਾ ਤੇ ਬਹੁਤਾ ਹੋਊਗਾ। ਜੇ ਇੱਕ ਹੋਊਗਾ, ਫਿਰ ਸਾਡੀਆਂ ਰੇਟ ਲਿਸਟਾਂ ਦਾ ਕਾਹਦਾ ਵਖਰੇਵਾਂ ਹੈ? ਆਹ ਰੌਲਾ ਹੈ ਭਰਾਵੋ ਸਾਡਾ। ਇਸ ਰੌਲੇ ਦਾ ਕਰਕੇ ਅਸੀਂ ਉਦੋਂ ਪਹਿਲਾਂ ਵੀ ਡਾਂਗਾਂ ਖਾਧੀਆਂ ਸੜਕ ਦੇ ਉੱਤੇ, ਅਸੀਂ ਕੱਲ੍ਹ ਵੀ ਖਾਧੀਆਂ, ਸਬਰ ਨਾਲ ਖਾਧੀਆਂ। ਜਿਹੜੇ ਰੋੜੇ ਵਾਲੀ ਕਹਾਣੀ ਝੂਠੀ ਬਣਾਈ ਹੋਈ ਹੈ, ਰੋੜਾ ਉੱਥੇ ਨੇੜੇ ਤੇੜੇ ਨਹੀਂ ਕੋਈ ਨਹੀਂ ਚੱਲਿਆ। ਰਾਤ ਵੀ ਗੱਲ ਚੱਲੀ ਆ ਵੀ ਬਾੜਾਂ ਦੇ ਵਿੱਚੋਂ ਜਦੋਂ ਅੱਥਰੂ ਗੈਸ ਡਿੱਗਦੇ ਸੀ, ਅੱਥਰੂ ਗੈਸ ਨੱਪਣ ਦੇ ਲਈ, ਤੇ ਉਹ ਗੁੱਸੇ ਦੇ ਵਿੱਚ ਮੋੜਵੇਂ ਵੀ ਸਿੱਟਦੇ ਰਹੇ ਆ ਸਾਡੇ ਕਿਸਾਨ, ਕਿਉਂਕਿ ਹਵਾ ਉੱਧਰ ਸੀ।
ਜਿੰਨੇ ਅਸੀਂ ਪੰਜਾਬ ਦੇ ਵਸਨੀਕ ਹਾਂ, ਜਿੰਨੇ ਇੱਥੋਂ ਦੇ ਲੋਕ ਹੈ, ਸਾਡੀ ਮੰਗ ਹੈ ਵੀ ਸਾਡੀ ਧਰਤੀ ਨੂੰ ਹੀ ਰਹਿਣ ਦਿਓ, ਅਸੀਂ ਦੇਣੀ ਨਹੀਂ ਚਾਹੁੰਦੇ। ਜੇ ਤੁਹਾਨੂੰ ਲੋੜ ਹੈ, ਫਿਰ ਸਾਨੂੰ ਪੁੱਛ ਕੇ ਲੈ ਲਓ। ਇਹਦੀ ਕੀ ਕੀਮਤ ਦੀ ਦੇਣੀ ਹੈ ਅਸੀਂ ਜ਼ਮੀਨ? ਅਸੀਂ ਵੇਚਦੇ ਆ ਪਿੰਡਾਂ ਦੇ ਵਿੱਚ ਆਪਦੀ ਜ਼ਮੀਨ। ਜਦੋਂ ਵੇਚਦੇ ਆ, ਖੁੱਲ੍ਹ ਕੇ ਰੇਟ ਕਰਦੇ ਆ, ਅਸੀਂ ਜ਼ਮੀਨ ਦਾ ਹੀ ਕਰਦੇ ਆ। ਅਸੀਂ ਝੋਨੇ ਦਾ ਨਹੀਂ ਕਰਦੇ, ਅਸੀਂ ਕਣਕ ਦਾ ਨਹੀਂ ਕਰਦੇ, ਅਸੀਂ ਸਰ੍ਹੋਂ ਦਾ ਨਹੀਂ ਕਰਦੇ, ਅਸੀਂ ਸਬਜ਼ੀਆਂ ਦਾ ਨਹੀਂ ਕਰਦੇ। ਅਸੀਂ ਸਿੱਟ ਆਉਂਦੇ ਆ ਜਾ ਕੇ, ਉਹ ਰੇਟ ਤੁਹਾਡੇ ਹੁੰਦੇ ਆ। ਕਦੋਂ ਲੈਣੀ ਹੈ, ਕਦੋਂ ਖਰੀਦਣੀ ਹੈ, ਕਿੰਨੇ ਮਾਪਦੰਡ ਵਾਲੀ ਖਰੀਦਣੀ ਹੈ, ਕਿੰਨੇ ਵਾਲੀ ਰੋਲਣੀ ਹੈ, ਤੁਹਾਡੇ ਹੱਥਾਂ ਦਾ ਹੈ ਸਾਰਾ ਕੁਝ। ਸਾਡੀ ਤਾਂ ਇੱਕੋ ਇੱਕ ਚੀਜ਼ ਹੈ, ਜਿਹੜੇ ਛੱਜ ਦੇ ਪੈਸੇ ਮੰਗਦੇ ਆ, ਉਹ ਤਾਂ ਦੇ ਦਿਓ ਸਾਨੂੰ। ਇਹ ਰੌਲਾ ਹੈ ਡੀਸੀ ਸਾਹਿਬ ਸਰਕਾਰ ਨਾਲ ਸਾਡਾ। ਤੁਸੀਂ ਸੰਨ੍ਹ ਵਿਚਾਲੇ ਹੋ, ਤੁਸੀਂ ਐਨਐਚ ਵਾਲਿਆਂ ਨੂੰ ਲੈ ਲੈਣ ਦਿਓ ਸਾਡੀ ਜ਼ਮੀਨ, ਤੁਸੀਂ ਪਾਸੇ ਹੋ ਜਾਓ, ਉਹ ਸਾਡੇ ਨਾਲ ਸੌਦਾ ਕਰ ਲੈਣ, ਅਸੀਂ ਉਹਨਾਂ ਨੂੰ ਵੇਚ ਲਾਂਗੇ। ਸਰਕਾਰ ਨੂੰ ਕੀ ਦਿੱਕਤ ਹੈ ਇਹਦੀ ਬਈ? ਜੇ ਸਾਡੀ ਚੀਜ਼ ਹੈ, ਅਸੀਂ ਵੇਚਣੀ ਹੈ ਕਿ ਨਹੀਂ ਵੇਚਣੀ, ਕੀ ਭਾਅ ਦੇਣੀ ਹੈ, ਐਨਐਚ ਵਾਲਿਆਂ ਨੇ ਲੈਣੀ ਹੈ। ਸਰਕਾਰ ਕਿਉਂ ਫਸੀ ਹੈ ਸੰਨ੍ਹ ਵਿਚਾਲੇ ਬਾਈ? ਸਾਡੇ ਜਿਹੜੇ ਭਰਾ ਹੈ, ਉਹ ਡਾਂਗਾਂ ਲੈ ਕੇ ਖੜੇ, ਅੱਜ ਚੌਥਾ ਪੰਜਵਾਂ ਦਿਨ ਹੋ ਗਿਆ, ਉਹ ਸਾਡੇ ਤੇ ਨਿਗਾਹ ਰੱਖਦੇ ਐ। ਰੌਲਾ ਤਾਂ ਇੱਥੋਂ ਦੇ ਤਿੰਨ ਪਿੰਡਾਂ ਦੀ ਜ਼ਮੀਨ ਦਾ ਹੈ, ਪਟਿਆਲੇ ਤੀਕਰ ਕਾਹਦਾ ਰੌਲਾ ਹੈ ਵੀ ਸਾਡਾ? ਇੱਧਰ ਫਾਜ਼ਿਲਕਾ ਤੀਕਰ ਕੀ ਰੌਲਾ ਹੈ, ਜਿਹੜੇ ਸਾਰੇ ਹੀ ਨਾਕੇ ਲਾਈ ਬੈਠੇ ਹੋ? ਜੇ ਲੋਕਾਂ ਦੀ ਸਹਿਮਤੀ ਹੈ, ਜਿੱਥੇ ਵੀ ਲੋਕ ਸਹਿਮਤ ਹੋ ਜਾਂਦੇ ਆ ਸਰਕਾਰ ਨਾਲ, ਆਹ ਝੰਡਾ ਸਾਹਿਬ ਬੋਲ ਕੇ ਗਏ ਤੋਂ ਪਹਿਲਾਂ, ਅਸੀਂ ਨਰਮੇ ਵਾਲੀ ਗੱਲ ਤੇ ਸਹਿਮਤੀ ਨਹੀਂ ਬਣਾਉਣੀ ਚਾਹੁੰਦੇ ਸੀ। ਸਾਡਾ ਜੀ ਕਰਦਾ ਸੀ ਨਰਮਾ ਕਿੱਲੇ ਚੋਂ 50-55 ਹਜ਼ਾਰ ਦਾ ਹੁੰਦਾ ਸੀ ਉਦੋਂ, ਅਸੀਂ ਇਹਨੂੰ 40,000 ਦੇ ਨੇੜੇ ਤੇ ਲਿਜਾਣਾ ਚਾਹੁੰਦੇ ਸੀ। ਸਾਥ ਛੱਡਤਾ ਸਾਡੇ ਲੋਕਾਂ ਨੇ, ਕਿਸੇ ਕਾਰਨ ਕਰਕੇ ਛੱਡਤਾ ਵੀ ਹੁਣ ਤਾਂ ਕਣਕ ਗਿੱਟ ਗਿੱਟ ਹੋ ਗਈ, ਹੁਣ ਨਰਮੇ ਦਾ ਮੁਆਵਜ਼ਾ ਕੌਣ ਦੇਊ? ਛੱਡ ਕੇ ਆਉਣਾ ਪੈ ਗਿਆ। ਡੀਸੀ ਸਾਹਿਬ, ਤੁਸੀਂ ਹੋਰ ਥਾਵਾਂ ਤੇ ਵੀ ਦੇਖਿਆ ਹੋਣਾ, ਜਿੱਥੇ ਕੁਛ ਹੈ ਨਹੀਂ, ਉਹ ਧੱਕੇ ਬਰਦਾਸ਼ਤ ਹੁੰਦੇ ਆ। ਜਿੱਥੇ ਜਿਉਂਦੇ ਆ ਲੋਕ, ਜਿੱਥੇ ਜਾਗਦੇ ਆ, ਜਿੱਥੇ ਜ਼ਮੀਰਾਂ ਜਾਗਦੀਆਂ, ਉੱਥੇ ਅਸੀਂ ਆਪਦੀਆਂ ਜਾਇਦਾਦਾਂ ਦੇ ਪੈਸੇ ਲੈਂਦੇ ਆ, ਉੱਥੇ ਅਸੀਂ ਮਾੜੀ ਮੋਟੀ ਆਪਦੀ ਪੁਗਾ ਲੈਂਦੇ ਆ। ਓਨੀ ਕੁ ਜਿੰਨੀ ਕੁ ਸਾਡੇ ਦਿਲਾਂ ਦੇ ਅੰਦਰ ਇਹ ਅੱਗ ਬਲੀ ਜਾਂਦੀ ਹੈ ਵੀ ਸਾਡੀਆਂ ਚੀਜ਼ਾਂ ਤੇ ਮੌਜ ਨਾਲ ਕਬਜ਼ਾ ਕਰ ਲੇ ਕੋਈ, ਸਾਡੀਆਂ ਢੇਰੀਆਂ ਤੇ ਆ ਕੇ ਠੇਡੇ ਸੱਤ ਸਮੁੰਦਰੋਂ ਪਾਰ ਵਾਲੇ ਸ਼ਰਤਾਂ ਤੈਅ ਕਰਕੇ ਮਾਰਨ। ਜੀ ਨਹੀਂ ਕਰਦਾ ਸਾਡਾ, ਬਰਦਾਸ਼ਤ ਨਹੀਂ ਹੁੰਦੀਆਂ ਇਹ ਗੱਲਾਂ। ਇਸ ਲਈ ਭਰਾਵੋ, ਇਸ ਗੱਲ ਦਾ ਨਹੀਂ ਰੌਲਾ ਵੀ ਆਹ ਟੋਟੇ ਦਾ ਰੌਲਾ ਹੈ, ਰੌਲਾ ਤਾਂ ਪੂਰੀ ਪੰਜਾਬ ਦੀ ਧਰਤੀ ਦਾ ਪੈਣਾ ਹੈ। ਤਾਂ ਕਰਕੇ ਸਾਡਾ ਝੋਨਾ ਗਰਮੈਲਾ ਹੋ ਗਿਆ, ਤਾਂ ਕਰਕੇ ਝੋਨਾ ਮਾਪਦੰਡ ਦੇ ਵਿੱਚ ਨਹੀਂ ਆਉਂਦਾ, ਤਾਂ ਕਰਕੇ ਧੂੰਆਂ ਦਿੱਲੀ ਨੂੰ ਭੱਜ ਲੈਂਦਾ ਹੈ, ਤਾਂ ਕਰਕੇ ਸਾਡੇ ਤੇ ਝੋਨਾ ਬੀਜਣ ਵੇਲੇ ਵੀ ਕੇਸ ਤੇ ਜਦੋਂ ਮਚਾਉਂਦੇ ਆ ਉਦੋਂ ਵੀ ਕੇਸ, ਤੇ ਜਦੋਂ ਅਸੀਂ ਬੋਲਦੇ ਆ ਉਹਨਾਂ ਬੋਲਿਆਂ ਦੇ ਵਿੱਚ ਵੀ ਕੇਸਾਂ ਤੀਕਰ ਸੀਮਤ ਰੱਖਿਆ ਜਾਂਦਾ ਹੈ, ਸਾਡੀ ਸੁਣਵਾਈ ਤੱਕ ਨਹੀਂ ਕੀਤੀ ਜਾਂਦੀ। ਜੇ ਆਮ ਲੋਕਾਂ ਦੀ, ਜੇ ਸਰਕਾਰ ਕਹਿੰਦੀ ਹੈ ਇਹ ਗੱਲ, ਮੁੱਖ ਮੰਤਰੀ ਸਾਹਿਬ ਕਹਿੰਦੇ ਆ ਅਸੀਂ ਪਿੰਡਾਂ ਦੀਆਂ ਸੱਥਾਂ 'ਚੋਂ ਚਲਾਵਾਂਗੇ। ਮੁੱਖ ਮੰਤਰੀ ਸਾਹਿਬ, ਤੁਹਾਡਾ ਕੋਈ ਨੁਮਾਇੰਦਾ ਹੋਣਾ, ਤੁਸੀਂ ਆ ਕੇ ਸੱਥਾਂ 'ਚ ਪੁੱਛ ਤਾਂ ਲਓ ਲੋਕਾਂ ਨੂੰ ਕੀ ਭਾਅ ਵਿਕਦੀ ਆ ਤੁਹਾਡੀ। ਤੁਹਾਡਾ ਕੋਈ ਨੁਮਾਇੰਦਾ ਆ ਕੇ ਪੁੱਛ ਲੈ ਸਾਨੂੰ, ਅਸੀਂ ਦੱਸ ਦਿਆਂਗੇ। ਤੇ ਇਹ ਤੋਂ ਬਾਅਦ ਇਹਦਾ ਰੇਟ ਕੀ ਹੋ ਜਾਣਾ? ਜਿੱਦੇ ਭਰਾਵੋ ਸੜਕ ਲੰਘ ਗਈ, ਇਹਦੇ ਨਾਲ ਲੱਗਦੇ ਖੇਤਾਂ ਵਾਲਿਓ, ਦੂਜੇ ਵੇਲੇ ਦਾ 1.5 ਕਰੋੜ, 1.75 ਕਰੋੜ।